ਜ਼ਿੰਦਗੀ ਬਾਰੇ 10 ਮਨੋਵਿਗਿਆਨਿਕ ਸੱਚ ਸੁਣੋ। ਪਹਿਲਾ, ਕੋਈ ਪੁਆਇੰਟ ਪ੍ਰੂਵ ਕਰਨ ਤੋਂ ਜ਼ਿਆਦਾ ਚੁੱਪ ਰਹਿਣਾ ਪਾਵਰਫੁਲ ਹੁੰਦਾ। ਦੂਜਾ, ਜਦੋਂ ਵਿਸ਼ਵਾਸ ਟੁੱਟਦਾ, ਫਿਰ ਸੌਰੀ ਦਾ ਕੋਈ ਮਤਲਬ ਨਹੀਂ ਰਹਿੰਦਾ। ਤੀਜਾ, ਆਪਣੇ ਐਕਸ਼ਨ ਨੂੰ ਕੰਟਰੋਲ ਕਰਕੇ ਰਿਐਕਸ਼ਨ ਤੋਂ ਬਚਿਆ ਜਾ ਸਕਦਾ। ਚੌਥਾ, ਜੇਕਰ ਤੁਸੀਂ ਇਮਾਨਦਾਰ ਹੋ ਤਾਂ ਕੁਝ ਲੋਕ ਜ਼ਰੂਰ ਤੁਹਾਨੂੰ ਛੱਡ ਕੇ ਜਾਣਗੇ। ਪੰਜਵਾਂ, ਹਜ਼ਾਰ ਸੋਹਣੇ ਚਿਹਰਿਆਂ ਨਾਲੋਂ ਇੱਕ ਵਧੀਆ ਦਿਲ ਹਜ਼ਾਰ ਗੁਣਾ ਚੰਗਾ ਹੁੰਦਾ। ਛੇਵਾਂ, ਜ਼ਿਆਦਾਤਰ ਲੋਕਾਂ ਦੀ ਰੁਚੀ ਤੁਹਾਨੂੰ ਡਿੱਗਦਾ ਦੇਖਣ ਵਿੱਚ ਹੀ ਹੁੰਦੀ ਹੈ, ਤੁਹਾਡੀ ਖੁਸ਼ੀ 'ਚ ਖੁਸ਼ ਹੋਣ ਵਾਲੇ ਘੱਟ ਹੀ ਹੁੰਦੇ ਨੇ। ਸੱਤਵਾਂ, ਜਿਹੜੇ ਬੰਦੇ ਨੇ ਇੱਕ ਵਾਰੀ ਤੁਹਾਨੂੰ ਧੋਖਾ ਦਿੱਤਾ, ਉਹਦੇ ਕੋਲੇ ਵਾਪਸ ਨਹੀਂ ਜਾਈਦਾ। ਅੱਠਵਾਂ, ਤੁਸੀਂ ਆਪਣੇ ਆਲੇ ਦੁਆਲੇ ਸਭ ਕੁਝ ਕੰਟਰੋਲ ਨਹੀਂ ਕਰ ਸਕਦੇ, ਇਸ ਲਈ ਓਵਰ ਰਿਐਕਟ ਨਾ ਕਰੋ। ਨੌਵਾਂ, ਜਦੋਂ ਕੋਈ ਗੁੱਸੇ 'ਚ ਬੋਲ ਰਿਹਾ ਹੋਵੇ, ਉਹਨੂੰ ਬੜੇ ਧਿਆਨ ਨਾਲ ਸੁਣੋ, ਕਿਉਂਕਿ ਇਹ ਗੱਲਾਂ ਬੋਲਣ ਲਈ ਸਾਹਮਣੇ ਵਾਲਾ ਬੜੇ ਦੇਰ ਤੋਂ ਤਰਸ ਰਿਹਾ ਹੁੰਦਾ। ਅਤੇ 10ਵਾਂ, ਸਾਰੀਆਂ ਸਮੱਸਿਆਵਾਂ ਦਾ ਹੱਲ ਤੁਸੀਂ ਆਪ ਕੱਢਣਾ ਹੈ। ਜ਼ਿੰਦਗੀ ਵਿੱਚ ਤੁਸੀਂ ਹੀ ਤੁਹਾਡੇ ਲਈ ਕੁਝ ਕਰਨਾ। ਜੇਕਰ ਤੁਸੀਂ ਇੱਥੋਂ ਤੱਕ ਦੇਖ ਲਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿੰਦਗੀ ਵਿੱਚ ਤੁਸੀਂ ਇਹਨਾਂ ਗੱਲਾਂ ਨੂੰ ਲਾਗੂ ਕਰੋ, ਕਿਉਂਕਿ ਤੁਸੀਂ ਕਰ ਸਕਦੇ ਹੋ।